ਜੈਕਾਰਾ ਮਹਾਕਾਲੀ ਦੇ ਨਾਮ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਕਲਕੱਤੇ ਵਾਲੀ ਦੇ ਨਾਮ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਰਕਾਰ, ਜਦੋਂ ਮਹਾਕਾਲੀ ਸਰਕਾਰ ਨੇ ਜਲੰਧਰੀਆ ਰਾਖਸ਼ ਉਹਨਾਂ ਦਾ ਕਿਉਂ ਕੀਤਾ, ਤੇ ਪਹਿਲੇ ਪਾਂਡਵਾਂ ਨੂੰ ਜਲੰਧਰੀਆ ਰਾਖਸ਼ ਕਹਿੰਦਾ ਸੀ, ਕੌਣ ਹੈ ਮੇਰੇ ਨਾਲ ਯੁੱਧ ਕਰਨਾ? ਤੇ ਪਾਂਡਵਾਂ ਨੇ ਸਮਝਾਉਣਾ ਕੀਤਾ, ਕਹਿੰਦੇ ਗੱਲ ਸੁਣ, ਤੈਨੂੰ ਦੱਸੀਏ ਆਦਿ ਸ਼ਕਤੀ ਸਰਕਾਰ ਕਿਹੜੀ ਹੈ ਜਿਹਨੂੰ ਮਹਾਕਾਲੀ ਕਹਿੰਦੇ ਨੇ? ਦੱਸਿਆ? ਪੰਗਾ ਮਹਾਕਾਲੀ ਦੇ ਨਾਲ ਨਾ ਪਾ ਬੈਠੀਂ। ਜਿਹੜਾ ਪੰਗਾ ਇਹਨਾਂ ਦੇ ਨਾਲ ਪੈ ਗਿਆ, ਫਿਰ ਸੱਤ ਪੁਸ਼ਤਾਂ ਸਿੱਧੀਆਂ ਨਹੀਂ ਹੋਣ ਦਿੰਦੇ ਅਗਲੇ। ਪੰਗਾ ਮਹਾਕਾਲੀ ਦੇ ਨਾਲ ਨਾ ਪਾ ਬੈਠੀਂ, ਤੇ ਜੇ ਵਿਗੜ ਗਈ ਤੇ ਪਛਤਾਵੇਂਗਾ। ਉਹ ਮੁਖ ਮੋੜ ਲਿਆ ਜੇ ਕਲਕੱਤੇ ਵਾਲੀ ਨੇ, ਤੇ ਇਹਦਾ ਬੀਜਿਆ ਨਜ਼ਰ ਨਾ ਆਵੇਗਾ। ਇਹਦਾ ਬੀਜਿਆ ਨਜ਼ਰ ਨਾ ਆਵੇਗਾ। ਜਲੰਧਰੀ ਰਾਖਸ਼ ਨੂੰ ਸਮਝਾਉਣਾ ਕੀਤਾ, ਕਹਿੰਦੇ ਤੈਨੂੰ ਪਤਾ ਉਹ ਸ਼ਕਤੀ ਕੌਣ ਹੈ? ਉਹ ਸ਼ਕਤੀ ਹੈ ਜਿਨ੍ਹਾਂ ਦੇ ਅੱਗੇ 33 ਕਰੋੜ ਦੇਵਤੇ ਨਮਨ ਹੋ ਜਾਂਦੇ ਨੇ, ਨਮਸਤਕ ਹੋ ਜਾਂਦੇ। ਐਸੀ ਸ਼ਾਨ ਹੈ ਮੇਰੀ ਮਾਂ ਦੀ। ਤੇ ਤੂੰ ਕਹਿੰਦਾ ਯੁੱਧ ਕਰਨਗੇ ਤੇਰੇ ਨਾਲ? ਵੇਖ ਲੈ, ਰੂਪ ਹੀ ਝੱਲਿਆ ਨਹੀਂ ਜਾਣਾ, ਰੂਪ ਹੀ ਝੱਲਣਾ ਔਖਾ ਹੈ। ਤੇ ਜਦੋਂ ਸਰਕਾਰ ਗਏ, ਜਲੰਧਰੀ ਰਾਖਸ਼ ਨੇ ਜਦੋਂ ਦੂਰੋਂ ਵੇਖਿਆ, ਤੇ ਬਾਕੀ ਸੈਨਿਕ ਪੁੱਛਦੇ ਨੇ, ਕੌਣ ਨੇ? ਇਹਨਾਂ ਦਾ ਤੇ ਰੂਪ ਹੀ ਝੱਲਿਆ ਪਿਆ ਨਹੀਂ ਜਾਂਦਾ। ਤੇ ਭੈਰੋ ਸਰਕਾਰ ਨਾਲ ਨੇ। ਤੇ ਜਲੰਧਰੀ ਰਾਖਸ਼ ਕਹਿੰਦਾ, ਅੱਜ ਕਾਲੀ ਕੌਲਾਂ ਦੀ ਕੁੜੀ, ਮਾਂ ਕਾਲੀ ਕੌਲਾਂ ਦੀ ਆ ਗਈ ਆ, ਅੱਜ ਆ ਗਈ ਆ। ਭੱਜਣ ਲੱਗਾ, ਕਹਿੰਦੇ ਹੁਣ ਕਿਉਂ ਭੱਜਦਾ ਹੈ? ਆਂਦਾ ਕਾਲੀ ਕੌਲਾਂ ਦੀ ਕੁੜੀ, ਬਚਨਾਂ ਦਾ ਪੂਰਾ ਜਿਹੜਾ ਕੌਲ, ਕੌਲ ਕਰਨਾ ਤੇ ਪੂਰਾ ਕਰਨਾ। ਕਾਲੀ ਕੌਲਾਂ ਦੀ ਕੁੜੀ ਆ ਗਈ ਆ, ਮੈਂ ਆ ਗਈ ਆ, ਮੈਥੋਂ ਰੂਪ ਝੱਲਿਆ। ਕਾਲੀ ਕੌਲਾਂ ਦੀ ਕੁੜੀ ਮੈਂ ਆ ਗਈ ਆ, ਆ ਗਈ ਆ, ਮੈਥੋਂ ਰੂਪ ਝੱਲਿਆ। ਕਾਲੀ ਕੌਲਾਂ ਦੀ ਕੁੜੀ ਖੱਬੇ ਹੱਥ ਮਈਆ ਖੱਬੇ ਹੱਥ ਮਈਆ ਜੀ ਦੇ ਖੱਪਰ ਬਰਾਜ ਦਾ, ਉਹਦੇ ਸੱਜੇ ਹੱਥ ਖੰਡਾ ਛਣਕਾ ਗਈ ਆ। ਜਲੰਧਰੀ ਦਾ ਆਂਦਾ, ਅੱਜ ਮੈਥੋਂ ਸਿਫਤ ਕਰੀ ਨਾ ਜਾ। ਆਂਦਾ ਉਹਨਾਂ ਦਾ ਰੂਪ ਤੇ ਆਲੀਸ਼ਾਨ ਹੈ ਹੀ ਹੈ, ਪਰ ਜਿਹੜੀਆਂ ਦੋ ਸ਼ਕਤੀਆਂ ਨਾਲ ਮੈਨੂੰ ਉਹਨਾਂ ਤੋਂ ਬੜਾ ਡਰ ਪਿਆ ਲੱਗਦਾ ਹੈ। ਕਹਿੰਦੇ ਕੌਣ? ਓਏ ਅੱਗੇ ਲੰਗਰ ਪਿੱਛੇ ਭੈਰੋਂ ਦੇ ਬੜੇ ਨੇ ਭਾਰੇ। ਓਏ ਅੱਗੇ ਲੰਗਰ ਪਿੱਛੇ ਭੈਰੋਂ ਦੇ ਬੜੇ ਨੇ ਭਾਰੇ। ਅੱਗੇ ਲੰਗਰ ਪਿੱਛੇ ਭੈਰੋਂ ਦੇ ਬੜੇ ਨੇ ਭਾਰੇ। ਇਹ ਭਾਰੇ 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 ਭਾਰੇ, ਅੱਗੇ ਲੰਗਰ ਪਿੱਛੇ ਭੈਰੋਂ ਦੇ ਬੜੇ ਨੇ ਭਾਰੇ। ਅੱਗੇ ਲੰਗਰ ਪਿੱਛੇ ਭੈਰੋਂ ਦੇ ਬੜੇ ਨੇ ਭਾਰੇ।
ਸਾਡੇ ਮਾਨਯੋਗ ਮਹੰਤ ਰਾਘਵ ਦਾਸ ਜੀ ਬਾਲਾ ਜੀ ਧਾਮ ਤੋਂ ਸਰਕਾਰ, ਧੰਨ ਭਾਗ ਹੋ ਗਏ, ਦਰਸ਼ਨ ਹੋਏ ਮਹਾਂਪੁਰਸ਼ਾਂ ਦੇ। ਚੰਗੇ ਭਾਗ ਨੇ ਜਿੰਦੜੀਏ ਤੇਰੇ, ਦਰਸ਼ਨ ਹੋ ਗਏ ਸਾਧੂਆਂ ਦੇ। ਬੜੇ ਬੜੇ ਵੱਡੇ ਭਾਗ ਹੋਣ। ਅੱਜ ਸਮਝੋ ਕਿ ਵੱਖਰੇ ਵੱਖਰੇ ਰੂਪ ਧਾਰ ਧਾਰ ਕੇ ਬਾਰ-ਬਾਰ ਝਲਕੀਆਂ ਦੇਣ ਆ ਰਹੇ ਨੇ, ਕਿਉਂਕਿ ਹਰ ਹਰ ਵਿੱਚ ਵਾਸ ਹੈ। ਉਹਨਾਂ ਦੀ ਕਿਰਪਾ ਤੋਂ ਬਿਨਾਂ ਸਭ ਕੁਝ ਅਧੂਰਾ ਹੈ। ਮਹਾਰਾਜ ਦੇ ਕਦਮਾਂ ਦੇ ਵਿੱਚ ਦਾਸ ਦਾ ਕੋਟੀ ਕੋਟੀ ਨਮਨ ਹੈ। ਸਰਕਾਰ ਅਦਾ ਫਰਮਾਉਣਾ। ਬੜੀਆਂ ਵੱਡੀਆਂ ਹਸਤੀਆਂ ਦੇ ਮਾਲਕ, ਬੜੇ ਉੱਚੇ ਤੇ ਸੁੱਚੇ ਘਰਾਣੇ ਵਾਲੇ, ਵੱਡੇ ਘਰਾਣਿਆਂ ਦੇ ਮਾਲਕ, ਜਿਨ੍ਹਾਂ ਦੇ ਨਾਮ ਦਾ ਡੰਕਾ ਚਾਰ ਚੁਫੇਰੇ ਗੂੰਜ ਕਰਦਾ ਪਿਆ ਹੈ। ਮਹਾਂਪੁਰਸ਼ ਵੱਡਿਆਂ ਘਰਾਣਿਆਂ ਵਾਲੇ ਪਧਾਰੇ ਨੇ, ਉਹਨਾਂ ਦਾ ਸਤਿਕਾਰ, ਉਹਨਾਂ ਦਾ ਇੱਜ਼ਤ ਮਾਨ ਹੈ। ਸਰਕਾਰ ਤਸ਼ਰੀਫ ਲਿਆਏ ਨੇ, ਬੜੀ ਮਿਹਰਬਾਨੀ, ਬੜਾ ਸਵਾਗਤ ਹੈ ਮਹਾਂਪੁਰਸ਼ਾਂ ਦੇ ਦਰਬਾਰ ਤੇ। ਉਧਰ ਨੂੰ ਜਾਣ ਤੋਂ ਪਹਿਲਾਂ ਮਹਾਕਾਲੀ ਦੀ ਆਰਾਧਨਾ ਸ਼੍ਰੀ ਰਾਮ ਭਗਵਾਨ ਜੀ ਨੇ ਵੀ ਕੀਤੀ। ਜਦੋਂ ਰਾਮ ਭਗਵਾਨ ਜੀ ਨੇ ਅਰਾਧਿਆ ਮਾਈ ਨੂੰ, ਉਹਨਾਂ ਨੂੰ ਗੱਲਾਂ ਕਿਹੜੀਆਂ ਕਹਿ ਰਹੇ ਨੇ?
ਸੰਗਤਾਂ ਦੇ ਚਰਨਾਂ ਦੇ ਵਿੱਚ ਮਹਾਂਪੁਰਸ਼ਾਂ ਕੋਲੋਂ ਬੇਨਤੀ ਹੈ ਕਿ ਦਰਬਾਰ ਤੇ ਮਹਾਂਪੁਰਸ਼ਾਂ ਦਾ ਭੰਡਾਰਾ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਜਿਹਨੂੰ ਆਵਸ਼ਕਤਾ ਹੈ, ਲੋੜ ਹੈ, ਉਹ ਜਾ ਕੇ ਭੰਡਾਰਾ ਛਕ ਲਵੇ ਤੇ ਫਿਰ ਦਰਬਾਰ ਦੇ ਵਿੱਚ ਇਸੇ ਤਰ੍ਹਾਂ ਤਸ਼ਰੀਫ ਲੈ ਆਉਣੀ ਹੈ। ਵੱਡਾ ਦਿਨ ਹੈ ਅੱਜ, ਬਹੁਤ ਭਾਗਾਂ ਵਾਲਾ ਦਿਨ ਹੈ ਕਿ ਏਡੀਆਂ ਏਡੀਆਂ ਵੱਡੀਆਂ ਸ਼ਖਸੀਅਤਾਂ, ਏਡੀਆਂ ਏਡੀਆਂ ਵੱਡੀਆਂ ਰੂਹਾਂ, ਏਡੇ ਏਡੇ ਵੱਡੇ ਸੰਤ ਮਹਾਂਪੁਰਸ਼ ਜਿਨ੍ਹਾਂ ਦੇ ਦਰਸ਼ਨ ਹੋ ਰਹੇ ਨੇ। ਸ਼੍ਰੀ ਰਾਮ ਭਗਵਾਨ ਜੀ, ਮਹਾਕਾਲੀ ਸਰਕਾਰ ਦਾ ਉਹਨਾਂ ਨੂੰ ਵੀ ਦਰਵਾਜ਼ਾ ਖਟਖਟਾਉਣਾ ਪਿਆ ਹੈ। ਜਦੋਂ ਸੀਤਾ ਰਾਵਣ ਨੇ ਹਰਨ ਕੀਤਾ ਤੇ ਜਾ ਕੇ ਦਰਵਾਜ਼ੇ ਤੇ ਮਹਾਕਾਲੀ ਦੀ ਚੌਖਟ ਤੇ ਖੜੇ ਹੋਏ। ਸ਼੍ਰੀ ਰਾਮ ਭਗਵਾਨ ਕਿਹੜੇ ਬਿਆਨ ਕਰ ਰਹੇ ਨੇ? ਐ ਮਹਾਕਾਲੀ, ਇਹ ਤੇਰੀ ਜੋਤ ਨਿਰਾਲੀ, ਮਹਾਕਾਲੀ ਤੇਰੀ ਜੋਤ ਨਿਰਾਲੀ, ਤੇ ਨਿਤ ਧਿਆਨ ਧਰਾਂ ਮੈਂ ਤੇਰਾ। ਮਹਾਕਾਲੀ ਤੇਰੀ ਜੋਤ ਨਿਰਾਲੀ, ਨਿਤ ਧਿਆਨ ਧਰਾਂ ਮੈਂ ਤੇਰਾ। ਉੱਠ ਪ੍ਰਭਾਤ ਜੋ ਤੈਨੂੰ ਮਾਇਆ ਰਾਹ ਦੇ, ਉੱਠ ਪ੍ਰਭਾਤ ਜੋ ਤੈਨੂੰ ਰਾਹ ਦੇ, ਤੇ ਮਈਆ ਓ ਬਚੜਾ ਏ। ਸੁਪਨੇ ਉਹਦੇ ਮਾਂ ਸਿਲੰਦਰ, ਅੱਜ ਪਾ ਕਾਲਕਾਂ ਦਾ ਫੇਰਾ। ਤੇ ਸ਼੍ਰੀ ਰਾਮ ਭਗਵਾਨ ਹੱਥ ਜੋੜ ਕੇ ਕਹਿੰਦੇ, ਓ ਮੇਰੀ ਕਾਲੀ ਮਾਂ, ਕਲਕੱਤੇ ਵਾਲੀ ਮਾਂ। ਮਾਂ ਨੇ ਬਾਬਾ ਭੈਰਵਨਾਥ ਨੂੰ ਬੋਲਿਆ, ਵੇਖੋ ਦਰਵਾਜ਼ੇ ਤੇ ਕੌਣ ਹੈ? ਆਂਹਦੇ ਮਾਂ ਨੂੰ ਜਾ ਕੇ ਇਹ ਪੈਗਾਮ ਦਿਓ, ਓ ਮੇਰੀ ਕਾਲੀ ਮਾਂ, ਕਲਕੱਤੇ ਵਾਲੀ ਮਾਂ, ਬੂਹੇ ਰਾਜਾ ਰਾਮ ਖੜਾ, ਕਲਕੱਤੇ ਵਾਲੀ ਮਾਂ, ਬੂਹੇ ਰਾਜਾ ਰਾਮ ਖੜਾ, ਕਲਕੱਤੇ ਵਾਲੀ ਰਾਮ ਖੜਾ।
ਚਿਵਿੰਡੇ ਵਾਲੀਏ, ਬੂਹੇ ਰਾਜਾ ਰਾਮ ਖੜਾ। ਮਾਂ ਆਏ, ਚਰਨਾਂ ਤੇ ਨਮਸਕਾਰ ਕੀਤੀ ਭਗਵਾਨ ਨੇ। ਤੇ ਮਾਂ ਹੱਸ ਕੇ ਕਹਿੰਦੇ, ਰਾਮਚੰਦਰ ਜੀ ਕੀ ਤੈਨੂੰ ਬਿਪਤ ਬਣੀ, ਰਾਮਚੰਦਰ ਜੀ ਕੀ ਤੈਨੂੰ ਬਿਪਤ ਬਣੀ। ਰਾਮਚੰਦਰ ਜੀ ਕੀ ਤੈਨੂੰ ਬਿਪਤ ਬਣੀ, ਰਾਮਚੰਦਰ ਜੀ ਕੀ ਤੈਨੂੰ ਬਿਪਤ ਬਣੀ। ਰਾਮਚੰਦਰ। ਤੇ ਕੀ ਤੈਨੂੰ ਬਿਪਤ ਬਣੀ, ਉਹ ਕੀ ਤੈਨੂੰ ਬਿਪਤ ਬਣੀ? ਸ਼੍ਰੀ ਰਾਮ ਭਗਵਾਨ ਹੱਥ ਜੋੜ ਕੇ ਮਾਂ ਨੂੰ ਕਹਿਣ ਲੱਗੇ, ਮਾਂ ਨੂੰ ਕਹਿੰਦੇ, ਉਹ ਮੇਰੀ ਕਾਲੀ ਮਾਂ ਸੀਤਾ ਰਾਜੇ ਰਾਵਣ ਨੇ ਛਲੀ, ਚਵਿੰਡੇ ਵਾਲੀ ਸੀਤਾ ਰਾਜੇ ਰਾਵਣ ਨੇ ਛਲੀ। ਮੇਰੀ ਕਾਲੀ ਮਾਂ ਸੀਤਾ ਰਾਜੇ ਰਾਵਣ ਨੇ ਛਲੀ, ਮੇਰੀ ਕਾਲੀ ਮਾਂ ਸੀਤਾ ਰਾਜੇ ਰਾਵਣ ਨੇ ਛਲੀ। ਚਵਿੰਡੇ ਵਾਲੀ ਸੀਤਾ ਰਾਜੇ ਰਾਵਣ ਨੇ ਛਲੀ, ਚਵਿੰਡੇ ਵਾਲੀ ਸੀਤਾ ਰਾਜੇ ਰਾਵਣ ਨੇ ਛਲੀ। ਸੀਤਾ ਰਾਜੇ ਰਾਵਣ ਨੇ ਛਲੀ, ਸੀਤਾ ਰਾਜੇ ਰਾਵਣ ਨੇ ਛਲੀ। ਮਹਾਕਾਲੀਏ, ਉਹ ਜੋਤਾਂ ਵਾਲੀਏ, ਮੇਰੀ ਸੀਤਾ, ਮੇਰੀ ਸੀਤਾ, ਮਾਂ ਰਾਜੇ ਰਾਵਣ ਨੇ ਛਲੀ, ਰਾਜੇ ਰਾਵਣ ਨੇ ਛਲੀ। ਤੇ ਮਾਂ ਹੱਸ ਪਏ, ਕਹਿੰਦੇ, ਸ਼੍ਰੀ ਰਾਮ ਜੀ, ਐਡੇ ਐਡੇ ਵੱਡੇ ਯੋਧੇ ਛੱਡ ਕੇ ਮੇਰੇ ਕੋਲ ਕਿਉਂ ਆਏ? ਮਾਂ ਕਹਿੰਦੇ, ਨਾਲੇ ਹੱਸ ਰਹੇ ਨੇ, ਤੇ ਮਾਂ ਕਹਿੰਦੇ, ਓ ਰਾਮਚੰਦਾ ਵੇ ਬਲੀ ਜੋਧੇ ਨਾਲ ਤੇਰੇ, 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 ਰਾਮਚੰਦਾ ਵੇ ਬਲੀ ਜੋਧੇ ਨਾਲ ਤੇਰੇ। ਰਾਮਚੰਦਾ ਬਲੀ ਜੋਧੇ ਨਾਲ ਤੇਰੇ, ਬਲੀ ਜੋਧੇ ਨਾਲ ਤੇਰੇ। ਕਹਿਣ ਲੱਗੇ, ਮਾਂ, ਕਿਹੜੇ ਯੋਧਿਆਂ ਦੀ ਗੱਲ ਪਏ ਕਰਦੇ ਹੋ? ਮਾਂ ਕਹਿੰਦੇ, ਰਾਮਚੰਦਾ ਵੇ ਲਕਸ਼ਮਣ ਜੋਧਾ ਨਾਲ ਤੇਰੇ। ਹੱਥ ਜੋੜ ਕੇ ਕਹਿੰਦਾ, ਚਿਮਟੇ ਵਾਲੀਏ ਤੇਰੇ ਬਾਝੋਂ ਚੁੱਪ ਨਾ ਕਰੇ, ਚਿਮਟੇ ਵਾਲੀਏ ਤੇਰੇ ਬਾਝੋਂ ਕਾਰ ਨਾ ਸਰੇ। ਮੇਰੀ ਕਾਲੀ ਮਾਂ ਤੇਰੇ ਬਾਝੋਂ ਕੰਮ ਨਾ ਬਣੇ, ਚਿਮਟੇ ਵਾਲੀਏ ਤੇਰੇ ਬਾਝੋਂ ਕੰਮ ਨਾ ਬਣੇ। ਚਿਮਟੇ ਵਾਲੀਏ ਮੇਰੇ, ਓ ਮਾਂ, ਤੇਰੇ ਬਾਝੋਂ ਮੇਰਾ ਕੰਮ ਨਾ ਬਣੇ, ਤੇਰੇ ਬਾਝੋਂ ਮੇਰਾ ਕੰਮ ਨਾ ਬਣੇ। ਤੇ ਮਾਂ ਕਹਿੰਦੇ, ਜਾ ਫਿਰ। ਭਗਵਾਨ ਨੂੰ ਕਹਿਣ ਲੱਗੇ, ਰਾਮ ਜੀ, ਜਾਓ, ਫਿਕਰ ਕਰਨ ਦੀ ਲੋੜ ਨਹੀਂ ਹੈ, ਸੀਤਾ ਤੁਸੀਂ ਨਹੀਂ, ਅਸੀਂ ਲੈ ਕੇ ਆਉਣੀ। ਮਾਂ ਕਹਿੰਦੇ, ਖੁਸ਼ ਹੋ ਕੇ ਕਹਿੰਦੇ, ਰਾਮਚੰਦਾ ਵੇ ਸੀਤਾ ਤੇਰੀ ਲੈ ਆਵਾਂਗੇ, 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 ਰਾਮਚੰਦਾ ਵੇ ਸੀਤਾ ਤੇਰੀ ਲੈ ਆਵਾਂਗੇ। ਮਾਤਾ ਮਈਆ ਜੀ ਸਾਰੇ ਗੁਣ ਪਾਰ ਕਰੇ, ਸਾਗਰ ਕੌਣ ਪਾਰ ਕਰੇ? ਓ ਮਾਂ, ਸਾਗਰ ਕੌਣ ਪਾਰ ਕਰੇ? ਤੇ ਜਿਹੜਾ ਪੱਥਰਾਂ ਦਾ ਪੁਲ ਬਣ ਗਿਆ ਸੀ ਨਾ, ਐਵੇਂ ਨਹੀਂ ਬਣਿਆ। ਮਹਾਕਾਲੀ ਨੇ ਪਹਿਲੇ ਕਹਿ ਦਿੱਤਾ ਸੀ, ਕਹਿੰਦੇ, ਰਾਮਚੰਦ ਜੀ ਪੱਥਰਾਂ ਦਾ ਪੁਲ ਆ, ਰਾਮਚੰਦ ਜੀ ਪੱਥਰਾਂ ਦਾ ਪੁਲ ਆ। ਰਾਮਚੰਦਰਾ ਜੀ ਨਾਲ ਨੀਲ ਨਾਲ, ਰਾਮਚੰਦਰਾ ਜੀ ਨਾਲ ਨੀਲ ਨਾਲ।